ਪਠਾਨਕੋਟ ਨਗਰ ਨਿਗਮ ਦੇ ਵੱਡੇ ਸਵਾਲ ਖੜੇ ਹੋ ਰਹੇ ਨੇ। ਦੱਸ ਦੇਈਏ, ਨਗਰ ਕਮਿਸ਼ਨਰ ਨੇ ਬਰਸਾਤਾਂ ਦੇ ਦਿਨਾਂ ਨੂੰ ਲੈ ਕੇ ਜਿਹੜੀ ਮੀਟਿੰਗ ਹੋ ਰਹੀ ਹੈ ਲਗਾਤਾਰ, ਦੱਸ ਦੇਈਏ, ਪਿਛਲੇ ਦਿਨਾਂ 'ਚ ਵੀ ਵਿਧਾਇਕ ਅਸ਼ਵਨੀ ਸ਼ਰਮਾ ਨੇ ਜਿਹੜੀ ਇੱਕ ਬੈਠਕ ਕੀਤੀ ਸੀ ਤੇ ਬੈਠਕ ਦੇ ਵਿੱਚ ਤਮਾਮ ਉਹ ਰਣਨੀਤੀ ਤਿਆਰ ਕੀਤੀ ਸੀ ਕਿ ਬਰਸਾਤਾਂ ਦੇ ਵਿੱਚ ਜਿਹੜੀਆਂ ਸਮੱਸਿਆਵਾਂ ਪਨਪਦੀਆਂ ਨੇ, ਜਾਂ ਫਿਰ ਉਹ ਸੜਕਾਂ ਨੂੰ ਪੂਰਨਾ ਹੋਵੇ ਜਾਂ ਨਾਲੇ ਸਾਫ਼ ਕਰਾਉਣਾ ਹੋਵੇ ਜਾਂ ਕਿਸੇ ਗਟਰ ਦਾ ਢੱਕਣ ਜਾਂ ਫਿਰ ਕੁਝ ਵੀ ਅਜਿਹੀਆਂ ਸਮੱਸਿਆਵਾਂ ਜਿਹੜੀਆਂ ਨੇ ਬਰਸਾਤਾਂ ਦੇ ਵਿੱਚ ਲੋਕਾਂ ਨੂੰ ਕਾਫੀ ਜ਼ਿਆਦਾ ਪਰੇਸ਼ਾਨ ਕਰਦੀਆਂ ਨੇ, ਉਹਨਾਂ ਨੂੰ ਖਤਮ ਕਰਨ ਦੇ ਲਈ ਬੈਠਕ ਬੁਲਾਈ ਗਈ ਸੀ। ਤੇ ਜਿਸ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ, ਨਗਰ ਨਿਗਮ ਦਾ ਇੱਕ ਬਹੁਤ ਹੀ ਮਹੱਤਵਪੂਰਨ ਭੂਮਿਕਾ ਹੁੰਦੀ ਹੈ, ਤਾਂ ਉੱਥੋਂ ਨਗਰ ਕਮਿਸ਼ਨਰ ਜਿਹੜੇ ਨੇ ਉਹ ਵੀ ਉੱਥੇ ਨਾ ਮੌਜੂਦ ਰਹੇ। ਤੇ ਇੱਕ ਵਾਰ ਫਿਰ ਤੋਂ ਅੱਜ ਉਹਨਾਂ ਨੇ ਬੈਠਕ ਬੁਲਾਈ ਸੀ, ਜਿੱਥੇ ਤਮਾਮ ਐਮਸੀ ਜਿਹੜੇ ਨੇ ਉਹ ਮੌਜੂਦ ਸੀ। ਤਮਾਮ ਜਿੰਨੇ ਵੀ ਨਗਰ ਨਿਗਮ ਦੇ ਅਸੀਂ ਕਹਿ ਸਕਦੇ ਹਾਂ ਮੈਂਬਰਾਂ ਨੂੰ ਹੋਣਾ ਚਾਹੀਦਾ ਸੀ, ਨਗਰ ਕਮਿਸ਼ਨਰ ਨੂੰ ਹੋਣਾ ਚਾਹੀਦਾ ਸੀ, ਕਿਉਂਕਿ ਇਹ ਰਿਸਪੌਂਸਿਬਿਲਿਟੀ ਡਾਇਰੈਕਟਲੀ ਇਨਡਾਇਰੈਕਟਲੀ ਕਿਤੇ ਨਾ ਕਿਤੇ ਨਗਰ ਕਮਿਸ਼ਨਰ ਦੀ ਹੀ ਬਣਦੀ ਹੈ, ਕਿਉਂਕਿ ਇਹ ਜਿਹੜੀ ਸਮੱਸਿਆਵਾਂ ਨੇ, ਨਗਰ ਦੀਆਂ ਸਮੱਸਿਆਵਾਂ ਨੇ, ਉਹਨਾਂ ਦਾ ਨਿਪਟਾਰਾ ਕਰਨਾ ਨਗਰ ਕਮਿਸ਼ਨਰ ਦੀ ਰਿਸਪੌਂਸਿਬਿਲਿਟੀ ਹੈ। ਤੇ ਉਹ ਕਿਤੇ ਨਾ ਕਿਤੇ ਇਰਰਿਸਪੌਂਸਿਬਲ ਹੁੰਦੇ ਨਜ਼ਰ ਆਏ ਤੇ ਸਾਰੇ ਜਣੇ ਜਿਹੜੇ ਨੇ ਦਫ਼ਤਰ ਦੇ ਬਾਹਰ ਬੈਠ ਕੇ ਕਾਫੀ ਦੇਰ ਤੱਕ ਉਹਨਾਂ ਨੇ ਇੰਤਜ਼ਾਰ ਕੀਤਾ ਤੇ ਟਾਲ ਮਟੋਲ ਕਰਦੇ ਹੋਏ ਨਜ਼ਰ ਆਏ। ਤੇ ਇਸ ਮੌਕੇ ਤੇ ਭਾਜਪਾ ਸਣੇ ਵਿਧਾਇਕ ਅਸ਼ਵਨੀ ਸ਼ਰਮਾ ਜਿਹੜੇ ਨੇ ਉਹ ਰੱਜ ਕੇ ਵਰਸੇ, ਉਹਨਾਂ ਦੇ ਉੱਤੇ ਵੱਡੇ ਸਵਾਲ ਖੜੇ ਕੀਤੇ ਤੇ ਤੰਜ ਕੱਸਦੇ ਹੋਏ ਨਜ਼ਰ ਆਏ ਕਿ ਵਿਧਾਇਕ ਕਿਸ ਤਰ੍ਹਾਂ ਦੇ ਨਾਲ ਲੋਕਾਂ ਦੇ ਬਾਰੇ, ਲੋਕਾਂ ਦੇ ਹਿੱਤ ਦੇ ਬਾਰੇ ਸੋਚ ਰਹੇ ਨੇ, ਪਰ ਨਗਰ ਕਮਿਸ਼ਨਰ ਜਿਹੜੇ ਨੇ ਉਹ ਕਿਤੇ ਨਾ ਕਿਤੇ ਕੰਨੀ ਖਸਕਾਉਂਦੇ ਹੋਏ ਨਜ਼ਰ ਆ ਰਹੇ ਨੇ। ਲੋਕਾਂ ਦੀ ਸਮੱਸਿਆਵਾਂ ਨੂੰ ਇੰਪੋਰਟੈਂਸ ਜਿਹੜੀ ਆ ਉਹ ਨਹੀਂ ਦਿੱਤੀ ਜਾ ਰਹੀ, ਉਨੀ ਜ਼ਿਆਦਾ ਮਹੱਤਵਪੂਰਨ ਨਹੀਂ ਸਮਝਿਆ ਜਾ ਰਿਹਾ। ਜਦੋਂ ਹੜ੍ਹਾਂ ਆ ਜਾਂਦੀਆਂ ਜਾਂ ਫਿਰ ਬਰਸਾਤਾਂ ਦੇ ਦਿਨ ਸ਼ੁਰੂ ਹੋ ਜਾਂਦੇ ਨੇ ਜਾਂ ਫਿਰ ਕੁਝ ਇਹੋ ਜਿਹਾ ਹੋ ਜਾਂਦਾ ਹੈ, ਤਾਂ ਉਹਨਾਂ ਦਾ ਕਹਿਣਾ ਹੈ ਕਿ ਫੇਰ ਨਗਰ ਕਮਿਸ਼ਨਰ ਸੁੱਤਾ ਹੋਇਆ ਜਾਗੇਗਾ। ਤੇ ਹੋਰ ਕੀ ਕੀ ਉਹਨਾਂ ਨੇ ਕਿਹਾ ਇਸ ਮੌਕੇ ਤੇ, ਕੀ ਸਮੱਸਿਆਵਾਂ ਦੇ ਬਾਰੇ ਉਹਨਾਂ ਨੇ ਚਰਚਾ ਕੀਤੀ ਹੈ ਤੇ ਕਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਇਸ ਤਮਾਮ ਗੱਲਬਾਤ ਨੂੰ ਜਿਹੜਾ ਹੈ ਉਹ ਸਾਹਮਣੇ ਲਿਆ ਕੇ ਆਏ ਨੇ, ਆਓ ਦੇਖਦੇ ਹਾਂ ਇਸ ਸਮੇਂ ਦੀ ਵੱਡੀ ਖਬਰ।
ਪਿਛਲੇ ਸੋਮਵਾਰ ਅਸੀਂ ਇੱਥੇ ਬਾਰਿਸ਼ ਨੂੰ ਧਿਆਨ 'ਚ ਰੱਖਦੇ ਹੋਏ ਕਿ ਬਰਸਾਤ ਦਾ ਮੌਸਮ ਹੈ, ਨਗਰ ਨਿਗਮ ਦੀ ਕੀ ਤਿਆਰੀ ਹੈ, ਉਹਦੇ ਲਈ ਇੱਥੋਂ ਦੇ ਆਫੀਸਰ ਸਾਹਿਬਾਨ ਨਾਲ ਬੈਠੇ ਔਰ ਇਹਨਾਂ ਨੂੰ ਇੱਕ ਲਿਸਟ ਬਣਾ ਕੇ ਦਿੱਤੀ ਕਿ ਕੀ ਕੀ ਕੰਮ ਕਰਨ ਵਾਲੇ ਨੇ, ਢੱਕਣ ਟੁੱਟੇ ਨੇ, ਨਾਲਿਆਂ ਦੀ ਸਫਾਈ, ਗੰਦਾ ਪਾਣੀ, ਸੀਵਰੇਜ ਬੰਦ ਹੈ, ਅਲੱਗ-ਅਲੱਗ ਇਲਾਕੇ 'ਚ ਕੀ ਕੀ ਸਮੱਸਿਆ, ਉਹਦੀ ਸਾਰੀ ਜਾਣਕਾਰੀ ਡਿਸਕਸ ਹੋਈ। ਸਾਡਾ ਮਕਸਦ ਕਿਤੇ ਵੀ ਕੋਈ ਰਾਜਨੀਤੀ ਕਰਨਾ ਨਹੀਂ ਹੈ, ਲੇਕਿਨ ਮੈਨੂੰ ਲੱਗਦਾ ਹੈ ਕਿ ਨਗਰ ਨਿਗਮ ਦਾ ਕਮਿਸ਼ਨਰ ਸ਼ਕਲੋਂ ਭੋਲਾ ਭਾਲਾ ਲੱਗਦਾ ਹੈ, ਪਰ ਰਾਜਨੀਤੀ ਕਰਨ ਤੋਂ ਬਾਜ ਨਹੀਂ ਆ ਰਿਹਾ। ਮੇਰੇ ਉਹਨੂੰ ਸਵਾਲ ਹੈ ਕਿ ਐਜ ਏ ਨਗਰ ਕਮਿਸ਼ਨਰ, ਨਗਰ ਨਿਗਮ ਐਡੀ ਵੱਡੀ ਨਗਰ ਨਿਗਮ ਹੋਏ, ਕਿਆ ਉਹਦੇ ਕਮਿਸ਼ਨਰ ਦੇ ਨਾਤੇ ਹਫਤੇ 'ਚ ਇੱਕ ਦਿਨ ਉਹਦਾ ਇੱਥੇ ਬੈਠਣਾ ਜ਼ਰੂਰੀ ਨਹੀਂ ਹੈ? ਕਿਆ ਉਹਨੂੰ ਲੋਕਾਂ ਦੀਆਂ ਸਮੱਸਿਆਵਾਂ ਨਹੀਂ ਸੁਣਨੀਆਂ ਚਾਹੀਦੀਆਂ? ਲੋਕੀ ਗੰਦਾ ਪਾਣੀ ਪੀ ਰਹੇ ਨੇ, ਇਹ ਚੈਨ ਦੇ ਨਾਲ ਬਿਸਲੇਰੀ ਪਾਣੀ ਪੀਂਦੇ ਨੇ। ਲੋਕੀ ਸੀਵਰੇਜ ਦੀ ਬੋ ਸੁੰਘਦੇ ਨੇ, ਇਹ ਚੈਨ ਨਾਲ ਆਪਣੇ ਘਰਾਂ 'ਚ ਬਹਿੰਦੇ ਨੇ। ਗੰਦਾ ਪਾਣੀ ਰੁੜੀ ਜਾਂਦਾ ਪਿਆ, ਸੜਕਾਂ 'ਚ ਖੱਡੇ ਪਈ ਜਾ ਰਹੇ ਨੇ। ਅਸੀਂ ਤਾਂ ਇਹੀ ਮੰਗ ਕਰ ਰਹੇ ਸੀ ਨਾ ਕਿ ਬਰਸਾਤ ਦੇ ਅੰਦਰ ਕੋਈ ਖੱਡਾ ਪੈਂਦਾ, ਉਹਨੂੰ ਇਮੀਡੀਏਟ ਪੂਰੋ। ਪੂਰੇ ਸ਼ਹਿਰ 'ਚ ਖੱਡੇ ਪਈ ਜਾ ਰਹੇ ਨੇ। ਸੜਕਾਂ, ਨਵੀਂ ਸੜਕ, ਪੈਸਾ ਲੱਗੇ ਦਾ ਹੈ। ਇੱਕ ਛੋਟਾ ਜਿਹਾ ਖੱਡਾ ਅਗਰ ਬੰਦੇ ਹੀ ਪੂਰਤਾ ਜਾਏ ਤੇ ਸਰਕਾਰ ਦਾ ਪੈਸਾ ਬਚਦਾ ਹੈ। ਮੈਂ ਤੁਹਾਨੂੰ ਉਹਦਾ ਜਿੰਦਾ ਜਾਗਦਾ ਉਦਾਹਰਣ, ਕਪੂਰ ਹਸਪੀਟਲ ਦੇ ਸਾਹਮਣੇ 10 ਦਿਨ ਪਹਿਲਾਂ ਇੱਕ ਛੋਟਾ ਜਿਹਾ ਖੱਡਾ ਸੀ। ਤੁਸੀਂ ਵੀ ਰੋਜ਼ ਹੀ ਲੰਘਦੇ ਹੋ ਪੱਤਰਕਾਰ ਮਹੋਦੇ, ਅੱਜ ਦੀ ਉਥੋਂ ਲੰਘ ਕੇ ਆਏ ਹੋ, ਕਿੱਡਾ ਵੱਡਾ ਹੋ ਗਿਆ ਉਹ। ਇਹ ਕਿਹਦੀ ਨਲਾਇਕੀ ਹੈ? ਕਿਹਨੇ ਧਿਆਨ ਰੱਖਣਾ ਹੈ? ਅਗਰ ਕਮਿਸ਼ਨਰ ਆਪਣੀ ਜ਼ਿੰਮੇਵਾਰੀ ਦਾ ਨਿਰਵਾਹ ਨਹੀਂ ਕਰ ਸਕਦਾ, ਉਹਨੂੰ ਇਸ ਪਦ ਤੇ ਨਹੀਂ ਰਹਿਣਾ ਚਾਹੀਦਾ। ਅਗਰ ਉਹ ਟਾਈਮ ਨਹੀਂ ਦੇ ਸਕਦਾ, ਐਜ ਏ ਡੀਸੀ ਉਹਦੇ ਕੋਲ ਬਹੁਤ ਜ਼ਿਆਦਾ, ਏਡੀਸੀ ਬਹੁਤ ਜ਼ਿਆਦਾ ਕੰਮ ਨੇ, ਕਰੇ ਨਾ ਤਿਆਗ ਕਿ ਬਈ ਨਹੀਂ, ਮੈਂ ਨਗਰ ਨਿਗਮ ਨਹੀਂ ਸੰਭਾਲ ਸਕਦਾ, ਕਿਸੇ ਹੋਰ ਨੂੰ ਦੇ ਦਿਓ। ਲੇਕਿਨ ਇਸ ਤਰੀਕੇ ਨਾਲ ਲੋਕਾਂ ਨੂੰ ਨਿਸਹਾਇ ਨਹੀਂ ਛੱਡਿਆ ਜਾ ਸਕਦਾ, ਆਰਾਮ ਭਰੋਸੇ ਨਹੀਂ ਛੱਡਿਆ ਜਾ ਸਕਦਾ। ਸੋਮਵਾਰ ਦੀ ਮੀਟਿੰਗ ਤੋਂ ਬਾਅਦ ਪਰਸੋਂ ਫਿਰ ਬੈਠਣਾ ਸੀ ਸੋਮਵਾਰ। ਕਮਿਸ਼ਨਰ ਨੇ ਮੈਨੂੰ ਕਿਹਾ ਜੀ ਕਿ ਅੱਜ ਮੈਨੂੰ ਕੋਈ ਕੰਮ ਹੈ, ਆਪਾਂ ਕੱਲ ਬਹਿ ਜਾਂਦੇ ਆ। ਔਰ ਜਦੋਂ ਕੱਲ ਅਸੀਂ ਮੀਟਿੰਗ ਦੇ ਲਈ ਗਏ ਤੇ ਉੱਥੇ ਤਾਲਾ ਲੱਗਾ ਹੈ। ਮੈਂ ਤੇ ਫੋਨ ਤੇ ਗੱਲ ਕੀਤੀ, ਓਏ ਆਈਏਐਸ ਅਫਸਰ ਹੋਏ, ਪੀਸੀਐਸ ਅਫਸਰ ਹੋਏ, ਉਹ ਪੋਲੀਟੀਕਲ ਲੋਕ ਨਹੀਂ ਹੁੰਦੇ, ਉਹਨਾਂ ਦੀ ਕੋਈ ਪਾਰਟੀ ਨਹੀਂ ਹੁੰਦੀ। ਉਹਨਾਂ ਨੇ ਰੂਲ ਬੁੱਕ ਦੇ ਅਨੁਸਾਰ, ਸੰਵਿਧਾਨ ਦੇ ਅਨੁਸਾਰ ਸਰਕਾਰ ਨੂੰ ਚਲਾਉਣਾ ਹੁੰਦਾ ਹੈ। ਮੈਨੂੰ ਕਹਾਣੀਆਂ ਪਾ ਰਿਹਾ ਸੀ, ਡਰਦਾ ਡਰਦਾ ਨਜ਼ਰ ਆ ਰਿਹਾ ਸੀ। ਤੁਸੀਂ ਲਿਖ ਕੇ ਭੇਜ ਦਿਓ ਜੀ, ਮੈਂ ਸਾਰੇ ਆਰਡਰ ਕੱਢ ਦਿੰਦਾ। ਐਜ ਏ ਵਿਧਾਇਕ ਪ੍ਰਿਵਿਲੇਜ ਕਮੇਟੀ 'ਚ ਮੈਂ ਇਹਦੇ ਖਿਲਾਫ ਸ਼ਿਕਾਇਤ ਕਰਾਂਗਾ। ਮੇਰਾ ਅਧਿਕਾਰ ਹੈ ਕਿ ਅਫਸਰਾਂ ਕੋਲੋਂ ਜਾਣਕਾਰੀ ਲੈਣਾ, ਉਹਨਾਂ ਨੂੰ ਬੁਲਾਣਾ। ਇਹ ਕਿਸੇ ਵੀ ਵਿਅਕਤੀ ਦੇ ਪਦ ਦੀ ਗਰਿਮਾ ਦਾ ਅਪਮਾਨ ਨਹੀਂ ਕਰ ਸਕਦੇ। ਐਮਸੀ ਨੇ ਵਿਚਾਰੇ, ਲੋਕਾਂ ਨੇ ਵੋਟਾਂ ਪਾਈਆਂ ਉਹਨਾਂ ਨੂੰ, ਕੱਪੜੇ ਲੋਕੀ ਉਹਨਾਂ ਦੇ ਫਾੜਦੇ ਨੇ। ਕਾਂਗਰਸ ਸਮਰਪਣ ਕਰ ਸਕਦੀ ਹੈ, ਉਹਨਾਂ ਦੇ ਆਪਣੇ ਭ੍ਰਸ਼ਟਾਚਾਰ ਹੋਣਗੇ, ਲੇਕਿਨ ਬੀਜੇਪੀ ਦੇ ਐਮਸੀ ਜਿਹੜੇ ਪਾਕ ਸਾਫ ਨੇ, ਉਹ ਕਿਉਂ ਸਮਰਪਣ ਕਰਨ? ਹੁਣ ਜਾਚਨਾ ਨਹੀਂ ਹੋਏਗੀ, ਰਨ ਹੋਏਗਾ।
ਅਜੇ ਵੀ ਮੈਨੂੰ ਡੀਸੀ ਸਾਹਿਬ ਨੇ ਵੀ ਕਿਹਾ ਕਿ ਉਹ ਤੁਹਾਡੇ ਕੋਲ ਆ ਰਿਹਾ ਹੈ। ਉਹ ਆਏ ਕਿੰਨੇ ਜਣੇ ਆ? ਇਹ ਸਾਡੀ ਗੱਲ ਸੁਣ ਲੈ, ਐਕਸ਼ਨ ਕੀ ਲੈ ਰਹੇ ਨੇ ਉਹ ਦੱਸ ਦੇ, ਖੱਡੇ ਕਦੋਂ ਪੂਰੇ ਜਾਣਗੇ ਇਹ ਦੱਸ ਦੇ, ਗੰਦਾ ਪਾਣੀ ਕਦੋਂ ਨਹੀਂ ਮਿਲੇਗਾ, ਕਦੋਂ ਤੱਕ ਮਿਲਣਾ ਬੰਦ ਹੋ ਜਾਏਗਾ, ਸਾਫ਼ ਪਾਣੀ ਕਦੋਂ ਮਿਲੇਗਾ, ਇਹਦੀ ਜਾਣਕਾਰੀ ਦੇ ਦੇ, ਸੀਵਰੇਜ ਦਾ ਫਲੋ ਕਦੋਂ ਖੁੱਲ ਜਾਏਗਾ, ਨਾਲੇ ਕਦੋਂ ਤੱਕ ਪੂਰੇ ਸਾਫ਼ ਹੋ ਜਾਣਗੇ, ਸ਼ਹਿਰ ਰੁੜੇਗਾ ਉਦੋਂ ਉਦੋਂ ਜਾਗਣਾ ਇਹਨਾਂ ਨੇ। ਅਸੀਂ ਜਨਤਾ ਦੇ ਪ੍ਰਤੀਨਿਧੀ ਹਾਂ। ਅਸੀਂ ਬੋਲਦੇ ਹਾਂ, ਉਹਦਾ ਮਤਲਬ ਜਨਤਾ ਬੋਲਦੀ ਹੈ। ਅਸੀਂ ਕੋਈ ਕਨਫਲਿਕਟ ਨਹੀਂ ਪਾਣਾ ਚਾਹੁੰਦੇ ਸੀ, ਲੇਕਿਨ ਇਹ ਮਜਬੂਰ ਕਰ ਰਹੇ ਨੇ। ਮੇਰੇ ਕੋਲ ਦੱਸੋ, ਜੇਕਰ ਕਮਿਸ਼ਨਰ ਹੀ ਦੌੜ ਜਾਏਗਾ ਨਗਰ ਨਿਗਮ ਤੋਂ, ਮਿਲਣ ਤੋਂ ਬਹਾਨੇ ਮਾਰੇਗਾ, ਕੀ ਚਾਰਾ ਹੈ ਲੋਕਤੰਤਰ ਦੇ ਅੰਦਰ? ਕੱਲ੍ਹ ਨੂੰ ਲੋਕੀ ਪਰੇਸ਼ਾਨ ਹੋਣਗੇ, ਗਾਲਾਂ ਇਹਨਾਂ ਨੂੰ ਹੀ ਕੱਢਣੀਆਂ, ਮੈਨੂੰ ਤਾਂ ਕੱਢਣਗੇ ਹੀ, ਲੇਕਿਨ ਜਦੋਂ ਮੈਂ ਦੱਸਾਂਗਾ ਕਿ ਮੈਂ ਤੁਹਾਡੇ ਲਈ ਬੈਠਾ ਹਾਂ, ਫਿਰ ਮੈਂ ਅਜੇ ਵੀ 10 ਮਿੰਟ ਵੇਟ ਕਰ ਰਿਹਾ, ਪੂਰੇ 10 ਮਿੰਟ ਵੇਟ ਕਰਾਂਗਾ ਹੋਰ।
ਜੇਕਰ ਅੱਜ ਤੁਹਾਡੀ ਜੇ ਨਹੀਂ ਮਿਲਦੇ ਉਹਨਾਂ ਕਮਿਸ਼ਨਰ ਦਾ ਅਗਲਾ ਕੀ
12 ਵਜੇ ਤੱਕ। ਕੱਲ ਸਵੇਰੇ ਨਗਰ ਨਿਗਮ ਨੂੰ ਪੂਰੀ ਤਰ੍ਹਾਂ ਨਾਲ ਕਿਸੇ ਵੀ ਮੁਲਾਜ਼ਮ ਨੂੰ ਨਗਰ ਨਿਗਮ 'ਚ ਨਹੀਂ ਆਉਣ ਦਿੱਤਾ ਜਾਏਗਾ।
ਸਰ, ਕਾਰਨ ਕੀ ਹੈ ਕਿ 2 ਸਾਲ ਹੋ ਗਏ ਆ, ਵੱਧ ਟਾਈਮ ਹੋ ਗਿਆ ਕਿ ਕਿਤੇ ਵੀ ਕੰਮ ਨਹੀਂ ਹੋ ਰਿਹਾ ਬਾਰ-ਬਾਰ?
ਰਾਜਨੀਤੀ।
ਨਹੀਂ, ਸਰਕਾਰ ਪੈਸੇ ਨਹੀਂ ਦੇ ਰਹੀ ਹੈ ਜਾਂ ਕੀ ਹੈ, ਕੀ ਕਾਰਨ?
ਇਹਦਾ ਹਿਸਾਬ ਕਿਹਨੇ ਦੇਣਾ? ਸਰਕਾਰ ਕਿਹਦੀ ਹੈ? ਇਹਦਾ ਹਿਸਾਬ ਨਹੀਂ ਦੇਣਾ? ਇਹਨਾਂ ਦੇ ਕਈ ਤਥਾਕਥਿਤ ਲੋਕ ਜਿਨ੍ਹਾਂ ਨੂੰ ਲੋਕਾਂ ਨੇ ਵੋਟਾਂ ਤੋਂ ਨਕਾਰਤਾ, ਉਹ ਜਾ ਕੇ ਤੇ ਘੋਸ਼ਣਾ ਕਰੀ ਫਿਰਦੇ ਨੇ। ਅਸੀਂ ਉਹ ਵੀ ਨਹੀਂ ਕਹਿੰਦੇ, ਅਸੀਂ ਕਹਿੰਦੇ ਜਾਓ ਤੁਸੀਂ ਆਪਣੀਆਂ ਪਲੇਟਾਂ ਲਗਾਓ, ਪਰ ਮੇਰੇ ਸ਼ਹਿਰ ਦੀ ਗਲੀ ਬਣੇ, ਮੇਰੇ ਸ਼ਹਿਰ ਦਾ ਸੀਵਰੇਜ ਠੀਕ ਚਲੇ, ਮੇਰੇ ਸ਼ਹਿਰ ਦੇ ਲੋਕਾਂ ਨੂੰ ਸਫਾਈ ਮਿਲੇ। ਉਹ ਮੈਂ ਤੁਹਾਡੀਆਂ ਪੱਟੀਆਂ ਵੀ ਨਹੀਂ ਚਾਹੁੰਦਾ, ਜਿਹੜਾ ਮਰਜ਼ੀ ਲਵਾਓ, ਲੇਕਿਨ ਸ਼ਹਿਰ ਨੂੰ ਦੁਖੀ ਨਹੀਂ ਕਰ ਸਕਦੇ ਤੁਸੀਂ। ਇਸ ਤਰੀਕੇ ਨਾਲ ਮੈਂ ਨਹੀਂ ਸਹਿ ਸਕਦਾ। ਇਸ ਕਰਕੇ ਮੈਨੂੰ ਅੱਜ ਇੱਥੇ ਆਣਾ ਪਿਆ ਦੁਬਾਰਾ। ਭਾਰੀ ਪਏ ਨਾ ਪਏ, ਮੈਂ ਇਹਨਾਂ ਤੇ ਜ਼ਰੂਰ ਭਾਰੀ ਪੈ ਜਾਵਾਂਗਾ, ਕਿਉਂਕਿ ਪਠਾਨਕੋਟ ਦੇ ਲੋਕਾਂ ਨੇ ਹੁਣ ਵੀ ਦੱਸਿਆ ਇਹਨਾਂ ਨੂੰ। ਇਹਨਾਂ ਨੂੰ ਤਾਂ ਸਮਝ ਆਣੀ ਨਹੀਂ ਚਾਹੀਦੀ ਲੋਕਾਂ ਦੇ ਟੈਂਪਰਾਮੈਂਟ ਤੋਂ, ਸੁਧਾਰ ਆਉਣਾ ਚਾਹੀਦਾ ਇਹਨਾਂ 'ਚ। ਰਾਜਨੀਤੀ ਦੇ ਅੰਦਰ ਵਿਧਾਨ ਸਭਾ 'ਚ ਜਿਸ ਤਰੀਕੇ ਨਾਲ ਲੋਕਾਂ ਨੇ ਸਾਨੂੰ ਪਿਆਰ ਬਖਸ਼ਿਆ, ਉਹ ਤੇ ਇਹਨਾਂ ਨੂੰ ਸਮਝ ਨਹੀਂ ਆਈ ਕਿ ਪਬਲਿਕ ਕੀ ਚਾਹੁੰਦੀ ਹੈ। ਇਹ ਉਹਦੇ ਤੋਂ ਸੁਧਾਰ ਕਰਦੇ ਔਰ ਲੋਕਾਂ ਦੇ ਕੰਮਾਂ ਦੇ ਅੰਦਰ ਧਿਆਨ ਕਰਦੇ, ਆਫੀਸਰਾਂ ਨੂੰ ਪ੍ਰੈਸ਼ਰਾਈਜ਼ ਕਰਨਾ ਬੰਦ ਕਰਦੇ।
ਡੀਸੀ ਨੂੰ ਵੀ ਕੀ ਸ਼ਿਕਾਇਤ
ਦੀ ਗੱਲ ਮੰਨਾਂ ਜਾਂ ਇਹ ਉਹ ਕੀ, ਉਹ ਕਹਿ ਰਿਹਾ 15 ਮਿੰਟ ਚ ਆ ਜਾਊਗਾ, ਉਹ 10 ਮਿੰਟ ਚ ਆ ਜਾਊਗਾ।
ਅੱਧਾ ਘੰਟਾ ਸਾਨੂੰ ਵੀ ਹੋ ਗਿਆ ਜੀ।
ਅਤੇ ਤੁਹਾਨੂੰ ਵੀ ਅੱਧਾ ਘੰਟਾ ਹੋ ਗਿਆ। ਹੁਣ ਮੇਰੇ ਕੋਲ ਚਾਰਾ ਕੀ ਹੈ? ਮੈਂ ਤਾਂ ਲੋਕਾਂ ਦੀ ਆਵਾਜ਼ 'ਚ ਮੈਨੂੰ ਇਕੱਲੇ ਵੀ ਬਹਿਣਾ ਪਊਗਾ ਤਾਂ ਮੈਂ ਇਕੱਲਾ ਵੀ ਬਹਿ ਜਾਵਾਂਗਾ। ਮੇਰੀ ਪਾਰਟੀ ਸਾਰੀ ਬਹਿਣ ਨੂੰ ਤਿਆਰ ਹੈ। ਸਭ ਨੇ ਇਹੀ ਕਿਹਾ, ਪਹਿਲਾ ਸੁਝਾਅ ਆਇਆ ਸੀ ਉਹਨੂੰ, ਉਹਦਾ ਘਰ ਘੇਰੋ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।